ਡਾੜੂ ਵਾਲਿਆਂ ਨੇ ਝੂਠ ਬੋਲ ਕੇ ਲੋਕਾਂ ਨੂੰ ਬੁਪਰਾ ਕੀਤਾ ਤੇ ਅੱਜ ਸਰਕਾਰ ਤੇ ਕਮਕੇ ਕਰ ਲਏ ਜਿਹੜੇ ਇਹਨਾਂ ਦੇ ਐਮ.ਐਲ.ਏ. ਆ ਉਹ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗੇ ਪੀਪਲਸ ਨੂੰ ਕਹਿੰਦਾ ਉਹਨਾਂ ਨੂੰ ਫੜਿਆ ਨਹੀਂ 5 ਸਾਲ ਕਾਂਗਰਸ ਦੇ ਖਰਾਬ ਕਰ ਦਿੱਤੇ 3 ਸਾਲ ਇਹਨਾਂ ਨੇ ਖਰਾਬ ਕਰ ਦਿੱਤੇ ਫੋੜਾ ਧੰਨਵਾਦ ਕਰਨਾ ਚਾਹੁੰਦਾ ਜਿੰਨਾ ਪਿਆਰ ਤੁਸੀਂ ਦਿਖਾਇਆ ਮੈਂ ਛੋਟੇ ਚਿਹਰਿਆਂ ਤੇ ਝਾੜੂ ਵਾਲੀ ਸਰਕਾਰ ਦੇ ਖਿਲਾਫ ਗੁੱਸਾ ਵੀ ਦੇਖਿਆ ਆਓ ਇਕੱਠੇ ਹੋ ਕੇ ਆ ਕਾਂਗਰਸ ਦੇ ਝਾੜੂ ਵਾਲੇ ਨੂੰ ਭਜਾਈਏ ਗੁਰੂ ਸਾਹਿਬ ਦੇ ਸਾਰੇ ਲੀਡਰਸ਼ਿਪ ਦਾ ਵਰਕਰ ਸਾਹਿਬਾਂ ਦਾ ਨੋਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਜਿਹੜੀ ਪੰਜਾਬੀ ਪਚਾਓ ਯਾਤਰਾ ਅੱਜ ਗੁਰੂ ਹਰਸਾਏ ਤੋਂ ਸ਼ੁਰੂ ਕੀਤੀ ਅੱਜ ਉਹਦਾ ਅਖੀਰਲਾ ਜਗ੍ਹਾ ਤੇ ਆ ਗਏ ਆ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਜਿੰਨਾ ਪਿਆਰ ਤੁਸੀਂ ਦਿਖਾਇਆ ਮੈਂ ਤੁਹਾਡੇ ਚਿਹਰਿਆਂ ਤੇ ਝਾੜੂ ਵਾਲੀ ਸਰਕਾਰ ਦੇ ਖਿਲਾਫ ਗੁੱਸਾ ਵੀ ਦੇਖਿਆ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਅੱਜ ਸਰਕਾਰ ਤੇ ਕਬਜੇ ਕਰ ਲੇ ਜਿਹੜੇ 3 ਸਾਲ ਟੱਪੇ ਐ ਪ੍ਰਪਾਦ ਕਰਤਾ ਪੰਜਾਬ ਦਾ ਆਪਾਂ ਕਿਉਂ ਬਚਾਉਣਾ ਚਾਉਣੇ ਆ ਪੰਜਾਬ ਇਸ ਲਈ ਕਿ 3 ਸਾਲ ਦੇ ਅੰਦਰ ਅੰਦਰ ਲੱਖ ਕਰੋੜ ਤੋਂ ਵੱਧ ਕਰਜ਼ਾ ਜੜਾਤਾ ਲੋਕਾਂ ਗਰੀਬਾਂ ਨੂੰ ਤੰਗ ਕਰ ਦਿੱਤਾ ਆਟਾ ਦਾਲ ਦੇ ਨੀਲੇ ਕਾਰਡ ਕੱਟਦੇ ਪੈਨਸ਼ਨਾਂ ਕੱਟਦੀਆਂ ਸ਼ਗਨ ਆਉਂਦਾ ਨਹੀਂ ਅਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕਰਤੀ ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ ਉਹ ਬੰਦ ਕਰ ਦਿੱਤਾ ਗੁੰਡਾਗਰਦੀ ਦਾ ਰਾਜ ਹੈ ਗੈਂਗਸਟਰਾਂ ਦਾ ਰਾਜ ਹੈ ਲੁੱਟਖੋ ਦਾ ਰਾਜ ਹੈ ਜਿਹੜੇ ਇਹਨਾਂ ਦੇ ਐਮ.ਐਲ.ਏ ਆ ਉਹ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗੇ ਪੀਪਲਸ ਨੂੰ ਕਹਦਾ ਉਹਨਾਂ ਨੂੰ ਪੜ੍ਹਨਾ ਨਹੀਂ ਤੇ ਅੱਜ ਘਰ-ਘਰ ਨਸ਼ਾ ਵੇਚਣ ਲੱਗ ਗਿਆ ਤੁਸੀਂ ਜਾਣਦੇ ਹੋ ਤੁਸੀਂ ਜਾਣਦੇ ਹੋ ਬਾਪੂ ਬਾਦਲ ਦੀ ਸਰਕਾਰ ਸ਼੍ਰੋਮਣੀ ਕਾਲ ਦੀ ਸਰਕਾਰ ਜਿਸ ਸਰਕਾਰ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਉਹ ਸਰਕਾਰ ਨੇ ਤੁਹਾਡੇ ਪਿੰਡਾਂ ਦੀ ਤਰੱਕੀ ਕਰਾਈ ਉਹ ਸਰਕਾਰ ਨੇ ਤੁਹਾਡੀਆਂ ਤਕਲੀਫਾਂ ਹੱਲ ਕਰਾਈਆਂ ਉਦੋਂ ਦੇ ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਵਿੱਚ ਰਹਿੰਦੇ ਸੀ ਤੁਹਾਡੇ ਪਿੰਡਾਂ ਚ ਆਉਂਦੇ ਸੀ ਸੰਗਦਰਸ਼ਨ ਕਰਦੇ ਸੀ ਜੋ ਵੀ ਤੁਸੀਂ ਬਾਰਡਰ ਦੇ ਏਰੀਆ ਦੀ ਤਰੱਕੀ ਦੇਖੀ ਹੈ ਉਦੋਂ ਹੀ ਤਰੱਕੀ ਹੋਈ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਕਾਲੀਦਾਲ ਦਾ ਰਾਜ ਹੈ ਆ 7 ਸਾਲ 5 ਸਾਲ ਕਾਂਗਰਸ ਦੇ ਖਰਾਬ ਕਰ ਦਿੱਤੇ 3 ਸਾਲ ਇਹਨਾਂ ਨੇ ਖਰਾਬ ਕਰ ਦਿੱਤੇ ਤਸੀਂ ਦੇਖੋ ਕਿੰਨਾ ਛੱਤ ਜਿੰਦਗੀ ਦੇ 10 ਸਾਲ ਆਪਣੇ ਬਰਬਾਦ ਹੋ ਜਾਣੇ ਆ ਇਸ ਕਰਕੇ ਆਪਾਂ ਇਕੱਠੇ ਹੋਈਏ ਪੰਜਾਬ ਨੂੰ ਬਚਾਉਣ ਵਾਸਤੇ ਆਈਏ ਇਸ ਬਾਰਡਰ ਦੇ ਇਲਾਕੇ ਨੂੰ ਬਚਾਉਣ ਵਾਸਤੇ ਬਣੀ ਆ ਤਾਂ ਵੱਡੇ ਬਾਦਲ ਸਾਹਿਬ ਨੇ ਬਾਰਡਰ ਦੇ ਇਲਾਕੇ ਬਾਦਲ ਸਾਹਿਬ ਨੇ ਬਾਰਡਰ ਦੇ ਇਲਾਕੇ ਦੇ ਲੋਕਾਂ ਦੀਆਂ ਬਹੁਤ ਵੱਡੀ ਮੰਗ ਪੂਰੀ ਕੀਤੀ ਕਿ ਥੋੜੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਪਰ ਜਦੋਂ ਸਰਕਾਰ ਗਈ ਸੀ ਉਹਨਾਂ ਨੇ ਕੱਚੀ ਕਰਤੀ ਮੈਂ ਤੁਹਾਨੂੰ ਨਾਲ ਵਾਦਾ ਕਰਦਾ ਹਾਂ ਜਿਸ ਦਿਨ ਸਰਕਾਰ ਆ ਗਈ ਉਹ ਜ਼ਮੀਨਾਂ ਤੁਹਾਡੇ ਨਾਂ ਤੇ ਕੀਤੀਆਂ ਜਾਣਗੀਆਂ ਸਰਕਾਰ ਦਿੱਤਾ ਦੇ। ਉਹਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਜੇ ਇਸ ਥਿੰ ਸਰਕਾਰ ਵਾਪਸ ਲਿਆਉਂਗੇ ਉਸ ਦੇ ਨਾਲ ਆਟਾ ਦਾਲ ਵੀ ਮਿਲ ਲੱਗ ਜਾਊਗਾ, ਸ਼ਗਨ ਪੈਨਸ਼ਨ ਹਰ ਸਹੂਲਤ ਫਿਰ ਤੋਂ ਹੋ ਜੂਗੀ ਤੇ ਆਪਣੇ ਲੱਕੇ ਦੇ ਪਿੰਡਾਂ ਦੀ ترقی ਕਰੋਗੇ। ਮੈਂ ਸਾਰਿਆਂ ਦਾ ਮੈਂ ਸਾਰਿਆਂ ਦਾ ਕਿਰਤਤਵਾਦ ਕਰਦਾ ਹਾਂ। ਆਓ ਇਕੱਠੇ ਹੋ ਕੇ ਆ ਕਾਂਗਰਸ ਤੇ ਚੜ੍ਹੂ ਵਾਲੇ ਨੂੰ ਭਜਾਈਏ। ਤੇ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਤਗੜਾ ਕਰੀਏ ਵਾਈਰੂਜੀ ਦਾ ਕਲਸਾ ਵਾਈਰੂਜੀ ਦੇ ਫਤਿਹ ਸਰਦਾਰ ਬਰਦਸ਼ ਸਿੰਘ ਨਾ ਨਹੀਂ ਮਾਰ ਲਈ ਮਾਰਨੇ ਦਾ ਸਰਦਾਰ ਬਰਦਸ਼